ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ। ਤੇ ਇਹ ਪਿੰਡ maiser khana ਜਿਹੜਾ ਮੌੜ ਮੰਡੀ ਦੇ ਕੋਲੇ ਪਿੰਡ ਹੈ ਵੀਰ ਜੀ ਇਹ, ਜਿੱਥੇ ਆਪਣਾ Manjinder cloth house ਕੱਪੜੇ ਦਾ ਸ਼ੋਰੂਮ ਹੈ। ਇੱਥੇ ਆਪਣੇ ਕੋਲੇ ਬਹੁਤ ਹੀ ਵਧੀਆ ਵੈਰਾਈਟੀ ਸਾਰੀ ਇੱਕ ਥਾਂ ਮਿਲ ਜਾਂਦੀ ਹੈ। ਪਾਰਟੀ ਵੇਅਰ ਸੂਟ ਲੈ ਲਓ, ਲੈਣ ਦੇਣ ਵਾਲੇ ਸੂਟ ਲੈ ਲਓ, ਕਵਰ ਕੋਵਰ, ਲੋਈਆਂ ਵਗੈਰਾ, ਹੋਰ ਵੈਲ, ਤੇ ਬਹੁਤ ਹੀ ਵਧੀਆ ਸਾਰਾ ਕੁਆਲਿਟੀ ਦਾ ਸਮਾਨ ਤੇ ਵਧੀਆ ਸਸਤੇ ਰੇਟਾਂ ਤੇ ਮਿਲਦਾ ਹੈ। ਤੇ ਆਪਾਂ ਵੀਰ ਜੀ ਦਿਖਾਉਣੇ ਆ ਤੁਹਾਨੂੰ ਅੱਜ ਦੋ ਕੁ ਮਿੰਟਾਂ ਦੀ ਵੀਡੀਓ ਬਣਾਈ ਹੈ, ਆਪਾਂ ਇਹੀ ਦੱਸਣ ਵਾਸਤੇ ਬਣਾਈ ਹੈ। ਆਪਣੇ ਕੋਲ ਗਲਾਫ ਸੀ ਵੀਰ ਜੀ, ਰਜਾਈਆਂ ਦੇ ਗਲਾਫ ਸੀ ਤੇ ਗੱਦਿਆਂ ਦੇ, ਮਤਲਬ ਕੰਬਲਾਂ ਦੇ ਗਲਾਫ ਸੀ ਵੱਡੇ, ਉਹ ਆਪਾਂ ਮੰਗਾਏ ਸੀ। ਸੌ ਰੁਪਏ ਦਾ ਗਲਾਫ ਦਿੰਦੇ ਸੀ ਵੀਰ ਜੀ, ਆਪਾਂ ਸੇਲ ਲਾਈ ਸੀ ਤੇ ਉਹ ਮਾਲ ਖਤਮ ਹੋ ਗਿਆ ਸੀ, ਹੁਣ ਫੇਰ ਫੇਰ ਆ ਗਿਆ। ਆਪਾਂ ਸਿਰਫ ਦੱਸਣ ਵਾਸਤੇ ਹੀ ਮੰਗਾਈ ਹੈ। ਜਿਹੜਾ ਸੌ ਰੁਪਏ ਦਾ ਆਪਣਾ ਗਲਾਫ ਦਿੰਦੇ ਆ ਰਜਾਈਆਂ ਦਾ, ਉਹ ਆਪਾਂ ਦੱਸ ਦਿਖਾਉਂਦੇ ਆ ਤੁਹਾਨੂੰ। ਉਹ ਸੌ ਰੁਪਏ ਦਾ ਗਲਾਫ ਹੈ, ਰਜਾਈ ਦਾ ਗਲਾਫ ਹੈ। ਦੇਖੋ ਵੀਰ ਜੀ, ਜਿੱਪ ਇਹਦੇ ਲੱਗੀ ਹੋਈ ਹੈ ਵੀਰ ਜੀ, ਦੇਖੋ ਆਹ ਜਿੱਪ ਲੱਗੀ ਹੋਈ ਹੈ ਇਹਦੇ ਤੇ ਸੌ ਰੁਪਿਆ ਰੇਟ ਹੈ ਇਹਦਾ ਕੁੱਲ। ਵਧੀਆ ਗਲਾਫ ਹੈ, ਨਿੱਘਾ ਵੀਰ ਜੀ ਰਜਾਈ ਦਾ। ਇਹ ਆਪਣੇ ਕੋਲ ਹੁਣ ਬਹੁਤ ਹੀ ਵੱਡੀ ਪੱਧਰ ਤੇ ਵਧੀਆ ਮਾਲ ਹੈ, ਜਮਾ ਕਣਚ ਵਰਗਾ ਮਾਲ ਹੈ, ਇੱਕ ਨੰਬਰ ਜਮਾ। ਇਹ ਨਵਾਂ ਆ ਗਿਆ ਮਾਲ ਆਪਣੇ ਕੋਲੇ ਹੁਣ ਫੇਰ ਫਿਰ, ਪਹਿਲਾਂ ਖਤਮ ਹੋ ਗਿਆ ਸੀ, ਹੁਣ ਫੇਰ ਫਿਰ ਆ ਗਿਆ ਇਹ। ਇਹ ਦੇਖੋ ਵੀਰ ਜੀ ਡਿਜ਼ਾਈਨ ਦੇਖੋ, ਕਿੰਨਾ ਸੋਹਣਾ ਡਿਜ਼ਾਈਨ ਹੈ। ਦੇਖੋ ਦੇਖੋ ਕਿੰਨਾ ਸ਼ਾਨਦਾਰ ਡਿਜ਼ਾਈਨ ਹੈ। ਪੂਰਾ ਫੁੱਲ ਸਾਈਜ਼ ਹੈ ਵੀਰੇ, ਐ ਨਹੀਂ ਹੈ ਛੋਟਾ ਨਹੀਂ ਹੈਗਾ ਇਹ, ਪੂਰਾ ਫੁੱਲ ਸਾਈਜ਼ ਹੈ। ਰਜਾਈ ਦਾ ਗਲਾਫ ਵੀਰ ਜੀ ਇੱਕ ਸੌ ਰੁਪਏ ਦਾ ਗਲਾਫ ਹੈ, ਇੱਕ ਸੌ ਰੁਪਏ ਦਾ, ਕੁੱਲ ਸੌ ਰੁਪਏ ਦਾ ਗਲਾਫ ਰਜਾਈ ਦਾ। ਤੇ ਜੇ ਲੈਣਾ ਤੁਸੀਂ ਡਬਲ ਕੰਬਲ ਦਾ ਗਲਾਫ, ਇਹਦਾ ਦੋ ਸੌ ਰੁਪਏ ਦਾ ਗਲਾਫ ਹੈ। ਆ ਦੇਖੋ ਕਲਰ ਜਿੰਨੇ ਮਰਜ਼ੀ ਲੈ ਲਓ ਵੀਰ ਜੀ, ਕਲਰ ਬਹੁਤ ਜ਼ਿਆਦਾ ਕਲਰ ਆਪਣੇ ਕੋਲੇ, ਜਿੰਨੇ ਮਰਜ਼ੀ ਕਲਰ ਲੈ ਲਿਓ। ਤੇ ਆਹ ਦੇਖੋ ਵੀਰ ਜੀ ਡਿਜ਼ਾਈਨ ਦੇਖੋ, ਕਿੰਨੇ ਸੋਹਣੇ ਡਿਜ਼ਾਈਨ ਹੈ। ਦੇਖੋ ਆਹ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆਏ ਆ। ਇਵੇਂ ਹੀ ਕੋਈ ਵੀਰ ਜੀ ਡਬਲ ਬੈੱਡ ਦੇ ਵਿੱਚ ਆਏ ਆ, ਆਪਾਂ ਤੁਹਾਨੂੰ ਡਬਲ ਬੈੱਡ ਦਾ ਵੀ ਦਿਖਾਉਣੇ ਆ। ਡਬਲ ਬੈੱਡ ਦਾ ਦੇਖ ਲਓ, ਇਹ ਆਹ ਡਬਲ ਬੈੱਡ ਦਾ ਵੀਰ ਜੀ ਪੂਰਾ ਸ਼ਾਨਦਾਰ ਡਬਲ ਸਾਈਜ਼ ਹੈ। ਇਹ ਡਬਲ ਕੰਬਲ ਦੇ ਚੜ੍ਹਦਾ ਵੀਰੇ, ਨਿੱਘਾ ਗਲਾਫ ਆ ਵਧੀਆ ਸਿਆਲਾਂ ਦੇ ਵਿੱਚ, ਇਹ ਨਹੀਂ ਹੈ ਵੀ ਠੰਡ ਲੱਗੂ, ਪੂਰਾ ਫੁੱਲ ਸਾਈਜ਼ ਹੈ ਵੀਰ ਜੀ। ਸਾਈਜ਼ ਦੇਖੋ ਕਿੱਡਾ ਵੱਡਾ ਸਾਈਜ਼ ਹੈ। ਇਹ ਦੇਖੋ ਵੀਰ ਜੀ ਸਾਈਜ਼ ਦੇਖੋ, ਫੁੱਲ ਸਾਈਜ਼ ਹੈਗਾ। ਕੁੱਲ ਰੇਟ ਵੀਰ ਜੀ ਦਾ ਦੋ ਸੌ ਰੁਪਏ ਰੇਟ ਹੈ ਇਹਦਾ, ਕੁੱਲ ਦੋ ਸੌ ਰੁਪਏ ਰੇਟ ਹੈ। ਮਾਲ ਜਿੰਨਾ ਤੁਹਾਡੀ ਲੋੜ ਹੈ ਉਨਾ ਮਾਲ ਲੈ ਲਓ ਵੀਰ ਜੀ, ਬਹੁਤ ਵੱਡੀ ਪੱਧਰ ਤੇ ਮਾਲ ਆ ਗਿਆ। ਚੈਲੰਜ ਹੈ ਵੀਰ ਜੀ, ਸੌ ਰੁਪਏ ਰਜਾਈ ਦਾ ਗਲਾਫ ਕਿਤੋਂ ਨਹੀਂ ਮਿਲਦਾ। ਆਪਾਂ ਤੁਹਾਨੂੰ ਸੌ ਰੁਪਏ ਦਾ ਗਲਾਫ ਦੇਵਾਂਗੇ ਇੱਕ ਰਜਾਈ ਦਾ, ਤੇ ਜਿਹੜਾ ਡਬਲ ਕੰਬਲ ਦਾ ਗਲਾਫ ਹੈ ਉਹਦਾ ਦੋ ਸੌ ਰੁਪਏ ਦਾ ਗਲਾਫ ਦੇਵਾਂਗੇ। ਬਹੁਤ ਜ਼ਿਆਦਾ ਕੁਆਲਿਟੀ ਹੈਗੀ ਤੇ ਬਹੁਤ ਹੀ ਡਿਜ਼ਾਈਨ ਪਿਆ, ਰੰਗ ਤੇ ਪੂਰਾ ਵਧੀਆ, ਜਿੰਨਾ ਮਰਜ਼ੀ ਮਾਲ ਲਓ ਓਨਾ ਮਾਲ ਹੀ ਮਿਲੂਗਾ। ਮਾਲ ਖੁੱਲ੍ਹਾ ਮੰਗਾਇਆ ਪਹਿਲਾਂ ਵੀ ਜੀ, ਮਾਲ ਨਹੀਂ ਸੀ ਪੂਰਾ ਮਿਲਦਾ ਤਾਂ ਆਪਾਂ ਉਹ ਕਰਿਆ ਹੈਗਾ।
ਇੱਕ ਵੀਰ ਜੀ ਚਾਦਰ ਹੈ ਜੀ ਆਪਣੇ ਕੋਲੇ, ਚਾਦਰ ਵੀ ਆ ਗਈ ਇਹਦੇ ਨਾਲ ਦੀ, ਬਹੁਤ ਹੀ ਵਧੀਆ ਕੁਆਲਿਟੀ ਦੀ ਚਾਦਰ ਹੈ। ਜੇ ਕਿਸੇ ਨੂੰ ਲੋੜ ਹੈ ਤੇ ਚਾਦਰ ਵੀ ਮਿਲ ਜੂ ਆਪਣੇ ਕੋਲੋਂ। ਆਹ ਦੇਖੋ ਕੁਆਲਿਟੀ, ਆਹ ਦੇਖੋ ਗਲਾਫ। ਦੇਖੋ ਇਹ ਗਲਾਫ ਦੇਖੋ, ਇਹਦਾ ਰੇਟ ਕੁੱਲ ਸੌ ਰੁਪਏ ਹੈ ਵੀਰ ਜੀ। ਸੌ ਰੁਪਏ ਦਾ ਗਲਾਫ ਹੈ ਰਜਾਈ ਦਾ, ਤੇ ਡਬਲ ਜਿਹੜਾ ਕੰਬਲ ਦਾ ਗਲਾਫ ਹੈ ਉਹਦਾ ਰੇਟ ਹੈ ਦੋ ਸੌ ਰੁਪਿਆ। ਇੱਕ ਵੀ ਜੀ ਆਪਣੇ ਕੋਲੇ ਤੁਲਮਾ ਕੱਪੜਾ ਆ ਗਿਆ ਮਾਲ, ਜੇ ਕਿਸੇ ਨੂੰ ਲੋੜ ਹੋਵੇ ਤਾਂ ਤੁਲਮਾ ਕੱਪੜਾ ਵੀ ਲਿਜਾ ਸਕਦਾ ਹੈ। ਇਹ ਤੁਲਮਾ ਕੱਪੜਾ ਹੈ, ਜਿਹਨੂੰ ਆਪਾਂ ਤੁਲਮਾ ਕੱਪੜਾ ਕਹਿ ਦਿੰਦੇ ਆਪਾਂ। ਹਾਂ, ਤੁਲਮਾ ਕੱਪੜਾ ਹੈ। ਇਹਦਾ ਸ਼ੂਟ ਆਹ ਸ਼ੂਟ ਹੁੰਦਾ ਵੀਰੇ, ਇੱਕ ਸ਼ੂਟ ਇਕੱਲੇ ਇਕੱਲੇ ਸ਼ੂਟ ਦਾ ਬਣਾਇਆ ਹੋਇਆ, ਵੱਢ ਕੇ ਰੱਖਿਆ ਹੋਇਆ ਸਾਡਾ। ਆਹ ਦੇਖੋ, ਇੱਕ ਸ਼ੂਟ ਦਾ ਫੁੱਲ ਸਾਈਜ਼ ਹੈ ਵੀਰੇ। ਆਹ ਦੇਖੋ, ਇਹ ਤੁਲਮਾ ਕੱਪੜਾ ਪੂਰਾ ਮੋਟਾ ਕੱਪੜਾ ਹੁੰਦਾ ਵੀਰੇ। ਇਹ ਸਿਆਲ 'ਚ ਪਾਉਣ ਵਾਸਤੇ, ਗੂੜੇ ਸਿਆਲ ਦਾ, ਗੂੜੇ ਸਿਆਲ ਵਿੱਚ ਪਾਉਣ ਵਾਸਤੇ ਹੁੰਦਾ ਵੀਰੇ। ਆਹ ਦੇਖੋ, ਤੁਲਮਾ ਕੱਪੜਾ ਮੋਟਾ ਪੂਰਾ ਜਮਾ ਫੁੱਲ ਮੋਟਾ ਕੱਪੜਾ ਵੀਰੇ। ਇਹ ਇਹ ਆਪਣੇ ਕੋਲੇ ਆ ਗਿਆ। ਜੇ ਕਿਸੇ ਮੇਰੇ ਵੀਰ ਭਰਾ ਨੂੰ ਲੋੜ ਹੈ ਤਾਂ ਆਪਾਂ ਤੋਂ ਲਿਜਾ ਸਕਦਾ ਹੈ। Manjinder cloth house, ਪਿੰਡ maiser khana ਆਪਣਾ ਇਹ maiser khana ਕਲਾਥ ਹੈ ਆਪਣਾ ਇਹ ਮਨਜਿੰਦਰ ਕਲਾਥ। ਜੇ ਕਿਸੇ ਨੂੰ ਲੋੜ ਹੋਵੇ ਤਾਂ ਲਿਜਾ ਸਕਦਾ ਹੈ। ਇਹਦੇ ਵਿੱਚ ਰੰਗ ਬਹੁਤ ਹੈ। ਆਹ ਦੇਖੋ ਵੀਰੇ ਰੰਗ, ਆਹ ਦੇਖੋ ਵੀਰੇ ਰੰਗ ਦੇਖੋ, ਇਹ ਦੇਖੋ ਕਿੰਨੇ ਸੋਹਣੇ ਰੰਗ ਹੈ। ਰੰਗ ਬਹੁਤ ਜ਼ਿਆਦੇ ਪਏ, ਜਿੰਨੇ ਮਰਜ਼ੀ ਰੰਗ ਲੈ ਲਿਓ ਵੀਰ ਜੀ। ਤੇ ਇੱਕ ਆਪਾਂ ਦਿਖਾਇਆ ਸੀ ਪਹਿਲਾਂ ਲੋਈਆਂ, ਆਪਣੇ ਕੋਲ ਲੋਈ ਪਈ ਹੈ, ਪਹਿਲਾਂ ਵੀ ਬਹੁਤ ਵੱਡੀ ਪੱਧਰ ਤੇ ਵਿਕ ਰਹੀ ਹੈ। ਆਪਾਂ ਫਿਰ ਵੀ ਦੱਸ ਦਈਏ, ਬਹੁਤ ਵੱਡੀ ਪੱਧਰ ਤੇ ਆਪਣੇ ਕੋਲ ਲੋਈ ਆ ਗਈ। ਇੱਕ ਪਾਸਾ ਚੈੱਕ, ਇੱਕ ਪਾਸਾ ਪਲੇਨ। ਜੇ ਕਿਸੇ ਨੂੰ ਲੋੜ ਹੈ ਮੇਰਾ ਵੀਰ ਨੂੰ, ਆਪਾਂ ਲੋਈ ਬਹੁਤ ਵੱਡੀ ਪੱਧਰ ਤੇ ਆਪਣੇ ਕੋਲੇ ਤੇ ਲਿਜਾ ਸਕਦਾ ਹੈ। ਆਪਾਂ ਇੰਨੇ ਹੀ ਦੱਸਣਾ ਸੀ ਤੁਹਾਨੂੰ, ਮੁੱਖ ਮਕਸਦ ਤਾਂ ਆਪਣਾ ਦੱਸਣ ਦਾ ਕਵਰ ਹੀ ਸੀ ਜੀ, ਵੀ ਰਜਾਈਆਂ ਦੇ ਕਵਰ ਜਿਹੜੇ ਆਪਣੇ ਸੌ ਰੁਪਏ ਦੇ ਵਿੱਚ ਪਹਿਲਾਂ ਲਏ ਸੀ ਉਹ ਖਤਮ ਹੋ ਗਏ ਸੀ, ਹੁਣ ਆਪਣੇ ਕੋਲੇ ਫਿਰ ਫਿਰ ਆ ਗਏ। ਜੇ ਲੋੜ ਹੈ ਕਿਸੇ ਨੂੰ ਜਿੰਨਾ ਲਿਜਾ ਸਕਦਾ। ਜਿਹੜਾ ਕਵਰ ਰਜਾਈ ਦਾ ਇਹਦਾ ਇੱਕ ਸੌ ਰੁਪਏ ਦਾ, ਜਿਹੜਾ ਕੰਬਲ ਦਾ ਡਬਲ ਕੰਬਲ ਦਾ ਇਹਦਾ ਦੋ ਸੌ ਰੁਪਏ ਦਾ। ਤੇ ਹੋਰ ਵੀ ਆਪਣੇ ਕੋਲ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਕੋਈ ਚੀਜ਼ ਨੂੰ ਲੋੜ ਹੈ ਕਿਸੇ ਨੂੰ, ਜਿਵੇਂ ਸਟਾਲ ਹੈ, ਕੁੜੀਆਂ ਦੇ ਸਟਾਲ ਹੈ, ਮਾਫਲਰ ਹੈ, ਤੇ ਲੋਈਆਂ ਊੜੇ ਆੜੇ ਵਾਲੇ ਸੌਲ ਹੈ, ਤੇ ਹੋਰ ਕੋਈ ਚੀਜ਼ ਦੀ ਲੋੜ ਹੈ ਵੀਰੇ ਆਪਣੇ ਕੋਲੇ ਹੁੰਦੀ ਹੈ। ਜਦੋਂ ਮਰਜ਼ੀ ਆਓ ਤੇ ਇੱਕ ਵਾਰ ਜ਼ਰੂਰ ਆ ਕੇ ਰੇਟ ਦੀ ਤੇ ਕੁਆਲਿਟੀ ਦਾ ਕਨਫਰਮ ਜ਼ਰੂਰ ਕਰਿਆ ਕਰੋ। ਤੇ ਇੱਕ ਮੇਰਾ ਵੀਰ ਬਣ ਕੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਗਾਹਾਂ ਦੀ ਗਾਹਾਂ ਪਤਾ ਲੱਗ ਜਾਂਦਾ ਵੀ ਇੱਥੇ ਇਹ ਚੀਜ਼ ਮਿਲਦੀ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।